ਸੰਗਤ ਜੀ, ਪਤਾ ਹੀ ਆ ਜਿਹੜਾ ਮੁੱਦਾ ਚੱਲਦਾ ਗਿਆਨੀ ਹਰਪ੍ਰੀਤ ਸਿੰਘ ਵਾਲਾ, ਜਥੇਦਾਰ ਸਾਹਿਬ ਵਾਲਾ, ਤੇ ਜਥੇਦਾਰ ਸਾਹਿਬ ਭਾਵੁਕ ਵੀ ਹੋ ਗਏ ਸੀ। ਅਸਤੀਫੇ ਤੇ ਗੱਲ ਆ ਗਈ ਸੀ, ਪਰਿਵਾਰ ਤੇ ਗੱਲ ਆ ਗਈ ਸੀ। ਤੇ ਜਿੰਨਾ ਕੁ ਸਾਨੂੰ ਪਤਾ ਵੀ ਜਿਹੜੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਵੀ ਬਹੁਤ ਪੜ੍ਹੇ ਲਿਖੇ ਨੇ, PhD ਕੀਤੀ ਹੋਈ ਆ ਤੇ ਇਤਿਹਾਸ ਦਾ ਵੀ ਬਹੁਤ ਵੱਡਾ ਗਿਆਨ ਰੱਖਦੇ ਨੇ ਤੇ ਧਰਮ ਦਾ ਵੀ ਬਹੁਤ ਵੱਡਾ ਗਿਆਨ ਰੱਖਦੇ ਨੇ, ਤਾਂ ਹੀ ਸਾਡੇ ਜਥੇਦਾਰ ਨੇ ਇੰਨੇ ਵੱਡੇ ਅਹੁਦੇ ਤੇ ਨੇ। ਫਿਰ ਜਦੋਂ ਅਸੀਂ ਆਪਣੇ ਇਤਿਹਾਸ ਪੜ੍ਹਦੇ ਹਾਂ ਬਾਬਾ ਜੀ, ਹੈ ਨਾ, ਉੱਥੇ ਤਾਂ ਗੱਲ ਫਿਰ ਚੜ੍ਹਦੀ ਕਲਾ ਵਾਲੀ ਦਿਖਦੀ ਆ ਸਾਨੂੰ। ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਪੜ੍ਹਦੇ ਹਾਂ ਵੀ ਦੇਖੋ ਸਾਰਾ ਪਰਿਵਾਰ ਵਾਰਤਾ ਸੀ, ਹੈ ਨਾ, ਮਾਂ ਬਾਪ ਪੁੱਤ ਵਾਰਤੇ, ਫੇਰ ਵੀ ਚੜ੍ਹਦੀ ਕਲਾ ਵਾਲਾ, ਹੈ ਨਾ, ਸੰਦੇਸ਼ ਦਿੱਤਾ ਹਮੇਸ਼ਾ ਵੀ ਕੌਮ ਨੇ ਚੜ੍ਹਦੀ ਕਲਾ 'ਚ ਰਹਿਣਾ ਹੈ, ਵੀ ਪੰਥ ਵਸੇ ਮੈਂ ਉੱਜੜਾਂ, ਇਹੋ ਜਿਹੀ ਲੀਹਾਂ ਤੇ ਤੁਰੇ ਸੀਗੇ, ਹੈ ਨਾ। ਤੇ ਜਥੇਦਾਰ ਸਾਹਿਬ ਅੱਜ ਭਾਵੁਕ ਹੋ ਗਏ ਸੀ। ਸੰਦੇਸ਼ ਤਾਂ ਬਾਬਾ ਜੀ ਚੜ੍ਹਦੀ ਕਲਾ ਵਾਲਾ ਦੇਣਾ ਚਾਹੀਦਾ ਸੀ, ਵਲਟੋਹਾ ਤਾਂ ਸੌਦਾ ਹੀ ਕੀ ਸੀਗਾ। ਜੇ ਪਰਿਵਾਰ ਤੇ ਗੱਲ ਆ ਗਈ ਸੀ, ਜਥੇਦਾਰ ਸਾਹਿਬ ਠੋਕ ਕੇ ਕਹਿੰਦੇ ਨਾ ਵੀ ਤੂੰ ਪਰਿਵਾਰ ਵੱਲ ਅੱਖ ਤਾਂ ਕਰਕੇ ਦੇਖੀ, ਗਰਦਨ ਤੇਰੀ ਧੜ ਤੋਂ ਅਲੱਗ ਕਰ ਦਾਂਗੇ। ਕੌਮ ਤਾਂ ਫੇਰ ਵੀ ਨਾਲ ਖੜ ਜੂਗੀ, ਖੜੀ ਵੀ ਆ, ਰੋਕਿਆ ਵੀ ਹੈਗਾ ਅਸਤੀਫਾ। ਜੇ ਕੌਮ ਨੂੰ ਹੀ ਸੰਦੇਸ਼ ਦੇ ਦਿੰਦੇ, ਵਲਟੋਹਾ ਤਾਂ ਸੌਦਾ ਹੀ ਕੀ ਸੀਗਾ, ਵੱਡੇ ਵੱਡੇ ਥੰਬ ਗਿਰੇ ਹੋਏ ਨੇ ਕੌਮ ਨੇ। ਪਰ ਗੱਲ ਫਿਰ ਬਾਬਾ ਜੀ ਉਹ ਕੁਰਸੀਆਂ ਦੀ, ਰਾਜਨੀਤੀਆਂ ਦੀ ਆ ਜਾਂਦੀ ਆ ਨਾ, ਜਿਹੜੀ ਵਿੱਚ ਰਾਜਨੀਤੀਆਂ ਚੱਲਦੀਆਂ ਨੇ। ਤਾਂ ਹੀ ਅਸੀਂ ਕਹਿੰਦੇ ਵੀ ਸਾਡੇ ਜਥੇਦਾਰ ਤਾਂ ਜਗਤਾਰ ਹਵਾਰੇ ਹੁਣੀ ਨੇ, ਜਿਹੜੇ ਪੰਥ ਵਸੇ ਮੈਂ ਉੱਜੜਾਂ ਉਹਨਾਂ ਲੀਹਾਂ ਤੇ ਤੁਰ ਕੇ ਅੱਜ ਵੀ ਇੰਨੇ ਇੰਨੇ 30 30 ਸਾਲਾਂ ਤੋਂ ਜੇਲ੍ਹਾਂ 'ਚ ਪਏ ਨੇ, ਠੀਕ ਹੈ। ਤੇ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਹੁਣੀ, ਹੈ ਨਾ, ਜਿਹੜਾ ਆਪਣਾ ਪਰਿਵਾਰ ਦਾ ਮੋਹ ਛੱਡ ਕੇ ਸਾਰੇ ਦਾ ਸਾਰਾ ਅੱਜ ਕੌਮ ਕਰਕੇ ਪੰਥ ਪਿੱਛੇ ਜੇਲ੍ਹਾਂ 'ਚ ਪਏ ਨੇ। ਫਿਰ ਅਸੀਂ ਤਾਂ ਇਹਨਾਂ 'ਚ ਦੇਖਦੇ ਹਾਂ ਆਪਣੇ ਜਥੇਦਾਰਾਂ ਨੂੰ, ਠੀਕ ਹੈ। ਤੇ ਬਈ ਇੱਕ ਪਾਸੇ ਨੂੰ ਹੋ ਕੇ ਤੁਰਨਾ ਪੈਂਦਾ ਆ, ਦੋਨੋਂ ਪਾਸੇ ਰਾਜਨੀਤੀ ਮਿਕਸ ਕਰਕੇ ਤੁਰਦੇ ਆ ਨਾ, ਫਿਰ ਇਹੋ ਜਿਹੀ ਸਿਚੁਏਸ਼ਨ ਪੈਦਾ ਹੁੰਦੀ ਆ। ਤੇ ਕੌਮ ਤਾਂ ਨਾਲ ਆ ਹਮੇਸ਼ਾ ਹਮੇਸ਼ਾ ਹੀ, ਪਰ ਬਈ ਕੌਮ ਨੂੰ ਆਹ ਵੀ ਦੇਖਣਾ ਚਾਹੀਦਾ ਵੀ ਦੇਖੋ ਮੁੰਡੇ ਜੇਲ੍ਹਾਂ 'ਚ ਪਏ ਨੇ, ਹੈ ਨਾ, ਜਾਂ ਆਪਣੇ ਬੰਦੀ ਸਿੰਘ ਜੇਲ੍ਹਾਂ 'ਚ ਪਏ ਨੇ, ਵੀ ਉਹਨਾਂ ਦਾ ਵੀ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਜਦੋਂ ਕੌਮ ਤੇ ਭੀੜ ਪੈਂਦੀ ਆ, ਵੀ ਜਿਹੜੇ ਸਾਨੂੰ ਚੜ੍ਹਦੀ ਕਲਾ ਵਾਲਾ ਰਾਜ ਵਾਲਾ, ਹੈ ਨਾ, ਸੰਦੇਸ਼ ਦਿੰਦੇ ਨੇ, ਵੀ ਉਹਨਾਂ ਦਾ ਵੀ ਸਾਥ ਦੇਣਾ ਚਾਹੀਦਾ ਬਹੁਤ ਡਟ ਕੇ। ਬਾਕੀ ਨਿਮਾਣੇ ਜਿਹੇ ਬੱਚੇ ਹੈ, ਗਲਤੀ ਸਲਤੀ ਹੋ ਜਾਂਦੀ ਹੈ, ਸੰਗਤ ਮਾਫ ਹੋਗਾ, ਮਾਫ ਕਰਿਓ, ਪੰਥ ਮਾਫ ਕਰੇ, ਹੈ ਨਾ, ਕੁਛ ਵੀ ਗਲਤ ਬੋਲਿਆ ਗਿਆ ਹੋਵੇ, ਹੱਥ ਬੰਨ੍ਹ ਕੇ ਸਾਰਿਆਂ ਤੋਂ ਮਾਫੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੰਗਤ ਜੀ, ਪਤਾ ਹੀ ਆ ਜਿਹੜਾ ਮੁੱਦਾ ਚੱਲਦਾ ਗਿਆਨੀ ਹਰਪ੍ਰੀਤ ਸਿੰਘ ਵਾਲਾ, ਜਥੇਦਾਰ ਸਾਹਿਬ ਵਾਲਾ, ਤੇ ਜਥੇਦਾਰ ਸਾਹਿਬ ਭਾਵੁਕ ਵੀ ਹੋ ਗਏ ਸੀ। ਅਸਤੀਫੇ ਤੇ ਗੱਲ ਆ ਗਈ ਸੀ, ਪਰਿਵਾਰ ਤੇ ਗੱਲ ਆ ਗਈ ਸੀ।
ਤੇ ਜਿੰਨਾ ਕੁ ਸਾਨੂੰ ਪਤਾ ਵੀ ਜਿਹੜੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਵੀ ਬਹੁਤ ਪੜ੍ਹੇ ਲਿਖੇ ਨੇ, PhD ਕੀਤੀ ਹੋਈ ਆ ਤੇ ਇਤਿਹਾਸ ਦਾ ਵੀ ਬਹੁਤ ਵੱਡਾ ਗਿਆਨ ਰੱਖਦੇ ਨੇ ਤੇ ਧਰਮ ਦਾ ਵੀ ਬਹੁਤ ਵੱਡਾ ਗਿਆਨ ਰੱਖਦੇ ਨੇ, ਤਾਂ ਹੀ ਸਾਡੇ ਜਥੇਦਾਰ ਨੇ ਇੰਨੇ ਵੱਡੇ ਅਹੁਦੇ ਤੇ ਨੇ। ਫਿਰ ਜਦੋਂ ਅਸੀਂ ਆਪਣੇ ਇਤਿਹਾਸ ਪੜ੍ਹਦੇ ਹਾਂ ਬਾਬਾ ਜੀ, ਹੈ ਨਾ, ਉੱਥੇ ਤਾਂ ਗੱਲ ਫਿਰ ਚੜ੍ਹਦੀ ਕਲਾ ਵਾਲੀ ਦਿਖਦੀ ਆ ਸਾਨੂੰ। ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਪੜ੍ਹਦੇ ਹਾਂ ਵੀ ਦੇਖੋ ਸਾਰਾ ਪਰਿਵਾਰ ਵਾਰਤਾ ਸੀ, ਹੈ ਨਾ, ਮਾਂ ਬਾਪ ਪੁੱਤ ਵਾਰਤੇ, ਫੇਰ ਵੀ ਚੜ੍ਹਦੀ ਕਲਾ ਵਾਲਾ ਹੈ ਨਾ ਸੰਦੇਸ਼ ਦਿੱਤਾ ਹਮੇਸ਼ਾ ਵੀ ਕੌਮ ਨੇ ਚੜ੍ਹਦੀ ਕਲਾ 'ਚ ਰਹਿਣਾ ਹੈ, ਵੀ ਪੰਥ ਵਸੇ ਮੈਂ ਉੱਜੜਾਂ, ਇਹੋ ਜਿਹੀ ਲੀਹਾਂ ਤੇ ਤੁਰੇ ਸੀਗੇ, ਹੈ ਨਾ। ਤੇ ਜਥੇਦਾਰ ਸਾਹਿਬ ਅੱਜ ਭਾਵੁਕ ਹੋ ਗਏ ਸੀ। ਸੰਦੇਸ਼ ਤਾਂ ਬਾਬਾ ਜੀ ਚੜ੍ਹਦੀ ਕਲਾ ਵਾਲਾ ਦੇਣਾ ਚਾਹੀਦਾ ਸੀ, ਬਲਟੋਆ ਤਾਂ ਸੌਦਾ ਹੀ ਕੀ ਸੀਗਾ। ਜੇ ਪਰਿਵਾਰ ਤੇ ਗੱਲ ਆ ਗਈ ਸੀ, ਜਥੇਦਾਰ ਸਾਹਿਬ ਠੋਕ ਕੇ ਕਹਿੰਦੇ ਨਾ ਵੀ ਤੂੰ ਪਰਿਵਾਰ ਵੱਲ ਅੱਖ ਤਾਂ ਕਰਕੇ ਦੇਖੀ, ਗਰਦਨ ਤੇਰੀ ਧੜ ਤੋਂ ਅਲੱਗ ਕਰ ਦਾਂਗੇ। ਕੌਮ ਤਾਂ ਫੇਰ ਵੀ ਨਾਲ ਖੜ ਜੂਗੀ, ਖੜੀ ਵੀ ਆ, ਰੋਕਿਆ ਵੀ ਹੈਗਾ ਅਸਤੀਫਾ। ਜੇ ਕੌਮ ਨੂੰ ਹੀ ਸੰਦੇਸ਼ ਦੇ ਦਿੰਦੇ, ਬਲਟੋਆ ਤਾਂ ਸੌਦਾ ਹੀ ਕੀ ਸੀਗਾ, ਵੱਡੇ ਵੱਡੇ ਥੰਬ ਗਿਰੇ ਹੋਏ ਨੇ ਕੌਮ ਨੇ। ਪਰ ਗੱਲ ਫਿਰ ਬਾਬਾ ਜੀ ਉਹ ਕੁਰਸੀਆਂ ਦੀ, ਰਾਜਨੀਤੀਆਂ ਦੀ ਆ ਜਾਂਦੀ ਆ ਨਾ, ਜਿਹੜੀ ਵਿੱਚ ਰਾਜਨੀਤੀਆਂ ਚੱਲਦੀਆਂ ਨੇ। ਤਾਂ ਹੀ ਅਸੀਂ ਕਹਿੰਦੇ ਵੀ ਸਾਡੇ ਜਥੇਦਾਰ ਤਾਂ ਜਗਤਾਰ ਹਵਾਰੇ ਹੁਣੀ ਨੇ, ਜਿਹੜੇ ਪੰਥ ਵਸੇ ਮੈਂ ਉੱਜੜਾਂ ਉਹਨਾਂ ਲੀਹਾਂ ਤੇ ਤੁਰ ਕੇ ਅੱਜ ਵੀ ਇੰਨੇ ਇੰਨੇ 30 30 ਸਾਲਾਂ ਤੋਂ ਜੇਲ੍ਹਾਂ 'ਚ ਪਏ ਨੇ, ਠੀਕ ਹੈ। ਤੇ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਹੁਣੀ ਹੈ ਨਾ, ਜਿਹੜਾ ਆਪਣਾ ਪਰਿਵਾਰ ਦਾ ਮੋਹ ਛੱਡ ਕੇ ਸਾਰੇ ਦਾ ਸਾਰਾ ਅੱਜ ਕੌਮ ਕਰਕੇ ਪੰਥ ਪਿੱਛੇ ਜੇਲ੍ਹਾਂ 'ਚ ਪਏ ਨੇ। ਫਿਰ ਅਸੀਂ ਤਾਂ ਇਹਨਾਂ 'ਚ ਦੇਖਦੇ ਹਾਂ ਆਪਣੇ ਜਥੇਦਾਰਾਂ ਨੂੰ, ਠੀਕ ਹੈ। ਤੇ ਬਈ ਇੱਕ ਪਾਸੇ ਨੂੰ ਹੋ ਕੇ ਤੁਰਨਾ ਪੈਂਦਾ ਆ, ਦੋਨੋਂ ਪਾਸੇ ਰਾਜਨੀਤੀ ਮਿਕਸ ਕਰਕੇ ਤੁਰਦੇ ਆ ਨਾ, ਫਿਰ ਇਹੋ ਜਿਹੀ ਸਿਚੁਏਸ਼ਨ ਪੈਦਾ ਹੁੰਦੀ ਆ। ਤੇ ਕੌਮ ਤਾਂ ਨਾਲ ਆ ਹਮੇਸ਼ਾ ਹਮੇਸ਼ਾ ਹੀ, ਪਰ ਬਈ ਕੌਮ ਨੂੰ ਆ ਵੀ ਦੇਖਣਾ ਚਾਹੀਦਾ ਵੀ ਦੇਖੋ ਮੁੰਡੇ ਜੇਲ੍ਹਾਂ 'ਚ ਪਏ ਨੇ, ਹੈ ਨਾ, ਜਾਂ ਆਪਣੇ ਬੰਦੀ ਸਿੰਘ ਜੇਲ੍ਹਾਂ 'ਚ ਪਏ ਨੇ, ਵੀ ਉਹਨਾਂ ਦਾ ਵੀ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਜਦੋਂ ਕੌਮ ਤੇ ਭੀੜ ਪੈਂਦੀ ਆ, ਵੀ ਜਿਹੜੇ ਸਾਨੂੰ ਚੜ੍ਹਦੀ ਕਲਾ ਵਾਲਾ ਰਾਜ ਵਾਲਾ ਹੈ ਨਾ ਸੰਦੇਸ਼ ਦਿੰਦੇ ਨੇ, ਵੀ ਉਹਨਾਂ ਦਾ ਵੀ ਸਾਥ ਦੇਣਾ ਚਾਹੀਦਾ ਬਹੁਤ ਡਟ ਕੇ। ਬਾਕੀ ਨਿਮਾਣੇ ਜਿਹੇ ਬੱਚੇ ਹੈ, ਗਲਤੀ ਸਲਤੀ ਹੋ ਜਾਂਦੀ ਹੈ, ਸੰਗਤ ਮਾਫ ਹੋਗਾ, ਮਾਫ ਕਰਿਓ, ਪੰਥ ਮਾਫ ਕਰੇ, ਹੈ ਨਾ, ਕੁਛ ਵੀ ਗਲਤ ਬੋਲਿਆ ਗਿਆ ਹੋਵੇ, ਹੱਥ ਬੰਨ੍ਹ ਕੇ ਸਾਰਿਆਂ ਤੋਂ ਮਾਫੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੰਗਤ ਜੀ, ਪਤਾ ਹੀ ਆ ਜਿਹੜਾ ਮੁੱਦਾ ਚੱਲਦਾ ਗਿਆਨੀ ਹਰਪ੍ਰੀਤ ਸਿੰਘ ਵਾਲਾ, ਜਥੇਦਾਰ ਸਾਹਿਬ ਵਾਲਾ, ਤੇ ਜਥੇਦਾਰ ਸਾਹਿਬ ਭਾਵੁਕ ਵੀ ਹੋ ਗਏ ਸੀ, ਅਸਤੀਫੇ ਤੇ ਗੱਲ ਆ ਗਈ ਸੀ, ਪਰਿਵਾਰ ਤੇ ਗੱਲ ਆ ਗਈ ਸੀ। ਤੇ ਜਿੰਨਾ ਕੁ ਸਾਨੂੰ ਪਤਾ ਵੀ ਜਿਹੜੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਵੀ ਬਹੁਤ ਪੜ੍ਹੇ ਲਿਖੇ ਨੇ, PhD ਕੀਤੀ ਹੋਈ ਆ ਤੇ ਇਤਿਹਾਸ ਦਾ ਵੀ ਬਹੁਤ ਵੱਡਾ ਗਿਆਨ ਰੱਖਦੇ ਨੇ ਤੇ ਧਰਮ ਦਾ ਵੀ ਬਹੁਤ ਵੱਡਾ ਗਿਆਨ ਰੱਖਦੇ ਨੇ, ਤਾਂ ਹੀ ਸਾਡੇ ਜਥੇਦਾਰ ਨੇ ਇੰਨੇ ਵੱਡੇ ਅਹੁਦੇ ਤੇ ਨੇ। ਫਿਰ ਜਦੋਂ ਅਸੀਂ ਆਪਣੇ ਇਤਿਹਾਸ ਪੜ੍ਹਦੇ ਹਾਂ ਬਾਬਾ ਜੀ, ਹੈ ਨਾ, ਉੱਥੇ ਤਾਂ ਗੱਲ ਫਿਰ ਚੜ੍ਹਦੀ ਕਲਾ ਵਾਲੀ ਦਿਖਦੀ ਆ ਸਾਨੂੰ, ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਪੜ੍ਹਦੇ ਹਾਂ ਵੀ ਦੇਖੋ ਸਾਰਾ ਪਰਿਵਾਰ ਵਾਰਤਾ ਸੀ, ਹੈ ਨਾ, ਮਾਂ ਬਾਪ ਪੁੱਤ ਵਾਰਤੇ, ਫੇਰ ਵੀ ਚੜ੍ਹਦੀ ਕਲਾ ਵਾਲਾ, ਹੈ ਨਾ, ਸੰਦੇਸ਼ ਦਿੱਤਾ ਹਮੇਸ਼ਾ ਵੀ ਕੌਮ ਨੇ ਚੜ੍ਹਦੀ ਕਲਾ 'ਚ ਰਹਿਣਾ ਹੈ, ਵੀ ਪੰਥ ਵਸੇ ਮੈਂ ਉੱਜੜਾਂ, ਇਹੋ ਜਿਹੀ ਲੀਹਾਂ ਤੇ ਤੁਰੇ ਸੀਗੇ, ਹੈ ਨਾ। ਤੇ ਜਥੇਦਾਰ ਸਾਹਿਬ ਅੱਜ ਭਾਵੁਕ ਹੋ ਗਏ ਸੀ। ਸੰਦੇਸ਼ ਤਾਂ ਬਾਬਾ ਜੀ ਚੜ੍ਹਦੀ ਕਲਾ ਵਾਲਾ ਦੇਣਾ ਚਾਹੀਦਾ ਸੀ, ਵਲਟੋਹਾ ਤਾਂ ਸੌਦਾ ਹੀ ਕੀ ਸੀਗਾ। ਜੇ ਪਰਿਵਾਰ ਤੇ ਗੱਲ ਆ ਗਈ ਸੀ, ਜਥੇਦਾਰ ਸਾਹਿਬ ਠੋਕ ਕੇ ਕਹਿੰਦੇ ਨਾ ਵੀ ਤੂੰ ਪਰਿਵਾਰ ਵੱਲ ਅੱਖ ਤਾਂ ਕਰਕੇ ਦੇਖੀ, ਗਰਦਨ ਤੇਰੀ ਧੜ ਤੋਂ ਅਲੱਗ ਕਰ ਦਾਂਗੇ। ਕੌਮ ਤਾਂ ਫੇਰ ਵੀ ਨਾਲ ਖੜ ਜੂਗੀ, ਖੜੀ ਵੀ ਆ, ਰੋਕਿਆ ਵੀ ਹੈਗਾ ਅਸਤੀਫਾ। ਜੇ ਕੌਮ ਨੂੰ ਹੀ ਸੰਦੇਸ਼ ਦੇ ਦਿੰਦੇ, ਵਲਟੋਹਾ ਤਾਂ ਸੌਦਾ ਹੀ ਕੀ ਸੀਗਾ, ਵੱਡੇ ਵੱਡੇ ਥੰਬ ਗਿਰੇ ਹੋਏ ਨੇ ਕੌਮ ਨੇ। ਪਰ ਗੱਲ ਫਿਰ ਬਾਬਾ ਜੀ ਉਹ ਕੁਰਸੀਆਂ ਦੀ, ਰਾਜਨੀਤੀਆਂ ਦੀ ਆ ਜਾਂਦੀ ਆ ਨਾ, ਜਿਹੜੀ ਵਿੱਚ ਰਾਜਨੀਤੀਆਂ ਚੱਲਦੀਆਂ ਨੇ। ਤਾਂ ਹੀ ਅਸੀਂ ਕਹਿੰਦੇ ਵੀ ਸਾਡੇ ਜਥੇਦਾਰ ਤਾਂ ਜਗਤਾਰ ਹਵਾਰੇ ਹੁਣੀ ਨੇ, ਜਿਹੜੇ ਪੰਥ ਵਸੇ ਮੈਂ ਉੱਜੜਾਂ ਉਹਨਾਂ ਲੀਹਾਂ ਤੇ ਤੁਰ ਕੇ ਅੱਜ ਵੀ ਇੰਨੇ ਇੰਨੇ 30 30 ਸਾਲਾਂ ਤੋਂ ਜੇਲ੍ਹਾਂ 'ਚ ਪਏ ਨੇ, ਠੀਕ ਹੈ। ਤੇ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਹੁਣੀ, ਹੈ ਨਾ, ਜਿਹੜਾ ਆਪਣਾ ਪਰਿਵਾਰ ਦਾ ਮੋਹ ਛੱਡ ਕੇ ਸਾਰੇ ਦਾ ਸਾਰਾ ਅੱਜ ਕੌਮ ਕਰਕੇ ਪੰਥ ਪਿੱਛੇ ਜੇਲ੍ਹਾਂ 'ਚ ਪਏ ਨੇ। ਫਿਰ ਅਸੀਂ ਤਾਂ ਇਹਨਾਂ 'ਚ ਦੇਖਦੇ ਹਾਂ ਆਪਣੇ ਜਥੇਦਾਰਾਂ ਨੂੰ, ਠੀਕ ਹੈ। ਤੇ ਬਈ ਇੱਕ ਪਾਸੇ ਨੂੰ ਹੋ ਕੇ ਤੁਰਨਾ ਪੈਂਦਾ ਆ, ਦੋਨੋਂ ਪਾਸੇ ਰਾਜਨੀਤੀ ਮਿਕਸ ਕਰਕੇ ਤੁਰਦੇ ਆ ਨਾ, ਫਿਰ ਇਹੋ ਜਿਹੀ ਸਿਚੁਏਸ਼ਨ ਪੈਦਾ ਹੁੰਦੀ ਆ। ਤੇ ਕੌਮ ਤਾਂ ਨਾਲ ਆ ਹਮੇਸ਼ਾ ਹਮੇਸ਼ਾ ਹੀ, ਪਰ ਬਈ ਕੌਮ ਨੂੰ ਆਹ ਵੀ ਦੇਖਣਾ ਚਾਹੀਦਾ ਵੀ ਦੇਖੋ ਮੁੰਡੇ ਜੇਲ੍ਹਾਂ 'ਚ ਪਏ ਨੇ, ਹੈ ਨਾ, ਜਾਂ ਆਪਣੇ ਬੰਦੀ ਸਿੰਘ ਜੇਲ੍ਹਾਂ 'ਚ ਪਏ ਨੇ, ਵੀ ਉਹਨਾਂ ਦਾ ਵੀ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਜਦੋਂ ਕੌਮ ਤੇ ਭੀੜ ਪੈਂਦੀ ਆ, ਵੀ ਜਿਹੜੇ ਸਾਨੂੰ ਚੜ੍ਹਦੀ ਕਲਾ ਵਾਲਾ ਰਾਜ ਵਾਲਾ, ਹੈ ਨਾ, ਸੰਦੇਸ਼ ਦਿੰਦੇ ਨੇ, ਵੀ ਉਹਨਾਂ ਦਾ ਵੀ ਸਾਥ ਦੇਣਾ ਚਾਹੀਦਾ ਬਹੁਤ ਡਟ ਕੇ। ਬਾਕੀ ਨਿਮਾਣੇ ਜਿਹੇ ਬੱਚੇ ਹੈ, ਗਲਤੀ ਸਲਤੀ ਹੋ ਜਾਂਦੀ ਹੈ, ਸੰਗਤ ਮਾਫ ਹੋਗਾ, ਮਾਫ ਕਰਿਓ, ਪੰਥ ਮਾਫ ਕਰੇ, ਹੈ ਨਾ, ਕੁਛ ਵੀ ਗਲਤ ਬੋਲਿਆ ਗਿਆ ਹੋਵੇ, ਹੱਥ ਬੰਨ੍ਹ ਕੇ ਸਾਰਿਆਂ ਤੋਂ ਮਾਫੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੰਗਤ ਜੀ, ਪਤਾ ਹੀ ਆ ਜਿਹੜਾ ਮੁੱਦਾ ਚੱਲਦਾ ਗਿਆਨੀ ਹਰਪ੍ਰੀਤ ਸਿੰਘ ਵਾਲਾ, ਜਥੇਦਾਰ ਸਾਹਿਬ ਵਾਲਾ, ਤੇ ਜਥੇਦਾਰ ਸਾਹਿਬ ਭਾਵੁਕ ਵੀ ਹੋ ਗਏ ਸੀ, ਅਸਤੀਫੇ ਤੇ ਗੱਲ ਆ ਗਈ ਸੀ, ਪਰਿਵਾਰ ਤੇ ਗੱਲ ਆ ਗਈ ਸੀ। ਤੇ ਜਿੰਨਾ ਕੁ ਸਾਨੂੰ ਪਤਾ ਵੀ ਜਿਹੜੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਵੀ ਬਹੁਤ ਪੜ੍ਹੇ ਲਿਖੇ ਨੇ, PhD ਕੀਤੀ ਹੋਈ ਆ ਤੇ ਇਤਿਹਾਸ ਦਾ ਵੀ ਬਹੁਤ ਵੱਡਾ ਗਿਆਨ ਰੱਖਦੇ ਨੇ ਤੇ ਧਰਮ ਦਾ ਵੀ ਬਹੁਤ ਵੱਡਾ ਗਿਆਨ ਰੱਖਦੇ ਨੇ, ਤਾਂ ਹੀ ਸਾਡੇ ਜਥੇਦਾਰ ਨੇ ਇੰਨੇ ਵੱਡੇ ਅਹੁਦੇ ਤੇ ਨੇ। ਫਿਰ ਜਦੋਂ ਅਸੀਂ ਆਪਣੇ ਇਤਿਹਾਸ ਪੜ੍ਹਦੇ ਹਾਂ ਬਾਬਾ ਜੀ, ਹੈ ਨਾ, ਉੱਥੇ ਤਾਂ ਗੱਲ ਫਿਰ ਚੜ੍ਹਦੀ ਕਲਾ ਵਾਲੀ ਦਿਖਦੀ ਆ ਸਾਨੂੰ, ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਪੜ੍ਹਦੇ ਹਾਂ ਵੀ ਦੇਖੋ ਸਾਰਾ ਪਰਿਵਾਰ ਵਾਰਤਾ ਸੀ, ਹੈ ਨਾ, ਮਾਂ ਬਾਪ ਪੁੱਤ ਵਾਰਤੇ, ਫੇਰ ਵੀ ਚੜ੍ਹਦੀ ਕਲਾ ਵਾਲਾ, ਹੈ ਨਾ, ਸੰਦੇਸ਼ ਦਿੱਤਾ ਹਮੇਸ਼ਾ ਵੀ ਕੌਮ ਨੇ ਚੜ੍ਹਦੀ ਕਲਾ 'ਚ ਰਹਿਣਾ ਹੈ, ਵੀ ਪੰਥ ਵਸੇ ਮੈਂ ਉੱਜੜਾਂ, ਇਹੋ ਜਿਹੀ ਲੀਹਾਂ ਤੇ ਤੁਰੇ ਸੀਗੇ, ਹੈ ਨਾ। ਤੇ ਜਥੇਦਾਰ ਸਾਹਿਬ ਅੱਜ ਭਾਵੁਕ ਹੋ ਗਏ ਸੀ।
ਸੰਦੇਸ਼ ਤਾਂ ਬਾਬਾ ਜੀ ਚੜ੍ਹਦੀ ਕਲਾ ਵਾਲਾ ਦੇਣਾ ਚਾਹੀਦਾ ਸੀ, ਵਲਟੋਹਾ ਤਾਂ ਸੌਦਾ ਹੀ ਕੀ ਸੀਗਾ। ਜੇ ਪਰਿਵਾਰ ਤੇ ਗੱਲ ਆ ਗਈ ਸੀ, ਜਥੇਦਾਰ ਸਾਹਿਬ ਠੋਕ ਕੇ ਕਹਿੰਦੇ ਨਾ ਵੀ ਤੂੰ ਪਰਿਵਾਰ ਵੱਲ ਅੱਖ ਤਾਂ ਕਰਕੇ ਦੇਖੀ, ਗਰਦਨ ਤੇਰੀ ਧੜ ਤੋਂ ਅਲੱਗ ਕਰ ਦਾਂਗੇ। ਕੌਮ ਤਾਂ ਫੇਰ ਵੀ ਨਾਲ ਖੜ ਜੂਗੀ, ਖੜੀ ਵੀ ਆ, ਰੋਕਿਆ ਵੀ ਹੈਗਾ ਅਸਤੀਫਾ। ਜੇ ਕੌਮ ਨੂੰ ਹੀ ਸੰਦੇਸ਼ ਦੇ ਦਿੰਦੇ, ਵਲਟੋਹਾ ਤਾਂ ਸੌਦਾ ਹੀ ਕੀ ਸੀਗਾ, ਵੱਡੇ ਵੱਡੇ ਥੰਬ ਗਿਰੇ ਹੋਏ ਨੇ ਕੌਮ ਨੇ। ਪਰ ਗੱਲ ਫਿਰ ਬਾਬਾ ਜੀ ਉਹ ਕੁਰਸੀਆਂ ਦੀ, ਰਾਜਨੀਤੀਆਂ ਦੀ ਆ ਜਾਂਦੀ ਆ ਨਾ, ਜਿਹੜੀ ਵਿੱਚ ਰਾਜਨੀਤੀਆਂ ਚੱਲਦੀਆਂ ਨੇ। ਤਾਂ ਹੀ ਅਸੀਂ ਕਹਿੰਦੇ ਵੀ ਸਾਡੇ ਜਥੇਦਾਰ ਤਾਂ ਜਗਤਾਰ ਹਵਾਰੇ ਹੁਣੀ ਨੇ, ਜਿਹੜੇ ਪੰਥ ਵਸੇ ਮੈਂ ਉੱਜੜਾਂ ਉਹਨਾਂ ਲੀਹਾਂ ਤੇ ਤੁਰ ਕੇ ਅੱਜ ਵੀ ਇੰਨੇ ਇੰਨੇ 30 30 ਸਾਲਾਂ ਤੋਂ ਜੇਲ੍ਹਾਂ 'ਚ ਪਏ ਨੇ, ਠੀਕ ਹੈ। ਤੇ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਹੁਣੀ ਹੈ ਨਾ, ਜਿਹੜਾ ਆਪਣਾ ਪਰਿਵਾਰ ਦਾ ਮੋਹ ਛੱਡ ਕੇ ਸਾਰੇ ਦਾ ਸਾਰਾ ਅੱਜ ਕੌਮ ਕਰਕੇ ਪੰਥ ਪਿੱਛੇ ਜੇਲ੍ਹਾਂ 'ਚ ਪਏ ਨੇ। ਫਿਰ ਅਸੀਂ ਤਾਂ ਇਹਨਾਂ 'ਚ ਦੇਖਦੇ ਹਾਂ ਆਪਣੇ ਜਥੇਦਾਰਾਂ ਨੂੰ, ਠੀਕ ਹੈ। ਤੇ ਬਈ ਇੱਕ ਪਾਸੇ ਨੂੰ ਹੋ ਕੇ ਤੁਰਨਾ ਪੈਂਦਾ ਆ, ਦੋਨੋਂ ਪਾਸੇ ਰਾਜਨੀਤੀ ਮਿਕਸ ਕਰਕੇ ਤੁਰਦੇ ਆ ਨਾ, ਫਿਰ ਇਹੋ ਜਿਹੀ ਸਿਚੁਏਸ਼ਨ ਪੈਦਾ ਹੁੰਦੀ ਆ। ਤੇ ਕੌਮ ਤਾਂ ਨਾਲ ਆ ਹਮੇਸ਼ਾ ਹਮੇਸ਼ਾ ਹੀ, ਪਰ ਬਈ ਕੌਮ ਨੂੰ ਆ ਵੀ ਦੇਖਣਾ ਚਾਹੀਦਾ ਵੀ ਦੇਖੋ ਮੁੰਡੇ ਜੇਲ੍ਹਾਂ 'ਚ ਪਏ ਨੇ, ਹਨਾ, ਜਾਂ ਆਪਣੇ ਬੰਦੀ ਸਿੰਘ ਜੇਲ੍ਹਾਂ 'ਚ ਪਏ ਨੇ, ਵੀ ਉਹਨਾਂ ਦਾ ਵੀ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਜਦੋਂ ਕੌਮ ਤੇ ਭੀੜ ਪੈਂਦੀ ਆ, ਵੀ ਜਿਹੜੇ ਸਾਨੂੰ ਚੜ੍ਹਦੀ ਕਲਾ ਵਾਲਾ ਰਾਜ ਵਾਲਾ ਹੈ ਨਾ ਸੰਦੇਸ਼ ਦਿੰਦੇ ਨੇ, ਵੀ ਉਹਨਾਂ ਦਾ ਵੀ ਸਾਥ ਦੇਣਾ ਚਾਹੀਦਾ ਬਹੁਤ ਡਟ ਕੇ। ਬਾਕੀ ਨਿਮਾਣੇ ਜਿਹੇ ਬੱਚੇ ਹੈ, ਗਲਤੀ ਸਲਤੀ ਹੋ ਜਾਂਦੀ ਹੈ, ਸੰਗਤ ਮਾਫ ਹੋਗਾ, ਮਾਫ ਕਰਿਓ, ਪੰਥ ਮਾਫ ਕਰੇ, ਹੈ ਨਾ, ਕੁਝ ਵੀ ਗਲਤ ਬੋਲਿਆ ਗਿਆ ਹੋਵੇ, ਹੱਥ ਬੰਨ੍ਹ ਕੇ ਸਾਰਿਆਂ ਤੋਂ ਮਾਫੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੰਗਤ ਜੀ, ਪਤਾ ਹੀ ਆ ਜਿਹੜਾ ਮੁੱਦਾ ਚੱਲਦਾ ਗਿਆਨੀ ਹਰਪ੍ਰੀਤ ਸਿੰਘ ਵਾਲਾ, ਜਥੇਦਾਰ ਸਾਹਿਬ ਵਾਲਾ, ਤੇ ਜਥੇਦਾਰ ਸਾਹਿਬ ਭਾਵੁਕ ਵੀ ਹੋ ਗਏ ਸੀ, ਅਸਤੀਫੇ ਤੇ ਗੱਲ ਆ ਗਈ ਸੀ, ਪਰਿਵਾਰ ਤੇ ਗੱਲ ਆ ਗਈ ਸੀ। ਤੇ ਜਿੰਨਾ ਕੁ ਸਾਨੂੰ ਪਤਾ ਵੀ ਜਿਹੜੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਵੀ ਬਹੁਤ ਪੜ੍ਹੇ ਲਿਖੇ ਨੇ, PhD ਕੀਤੀ ਹੋਈ ਆ ਤੇ ਇਤਿਹਾਸ ਦਾ ਵੀ ਬਹੁਤ ਵੱਡਾ ਗਿਆਨ ਰੱਖਦੇ ਨੇ ਤੇ ਧਰਮ ਦਾ ਵੀ ਬਹੁਤ ਵੱਡਾ ਗਿਆਨ ਰੱਖਦੇ ਨੇ, ਤਾਂ ਹੀ ਸਾਡੇ ਜਥੇਦਾਰ ਨੇ ਇੰਨੇ ਵੱਡੇ ਅਹੁਦੇ ਤੇ ਨੇ। ਫਿਰ ਜਦੋਂ ਅਸੀਂ ਆਪਣੀ ਇਤਿਹਾਸ ਪੜ੍ਹਦੇ ਹਾਂ ਬਾਬਾ ਜੀ, ਹੈ ਨਾ, ਉੱਥੇ ਤਾਂ ਗੱਲ ਫਿਰ ਚੜ੍ਹਦੀ ਕਲਾ ਵਾਲੀ ਦਿਖਦੀ ਆ ਸਾਨੂੰ। ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਪੜ੍ਹਦੇ ਹਾਂ ਵੀ ਦੇਖੋ ਸਾਰਾ ਪਰਿਵਾਰ ਵਾਰਤਾ ਸੀ, ਹੈ ਨਾ। ਸੰਗਤ ਜੀ, ਪਤਾ ਹੀ ਆ ਜਿਹੜਾ ਮੁੱਦਾ ਚੱਲਦਾ ਗਿਆਨੀ ਹਰਪ੍ਰੀਤ ਸਿੰਘ ਵਾਲਾ, ਜਥੇਦਾਰ ਸਾਹਿਬ ਵਾਲਾ, ਤੇ ਜਥੇਦਾਰ ਸਾਹਿਬ ਭਾਵੁਕ ਵੀ ਹੋ ਗਏ ਸੀ, ਅਸਤੀਫੇ ਤੇ ਗੱਲ ਆ ਗਈ ਸੀ, ਪਰਿਵਾਰ ਤੇ ਗੱਲ ਆ ਗਈ ਸੀ।
ਤੇ ਜਿੰਨਾ ਕੁ ਸਾਨੂੰ ਪਤਾ ਵੀ ਜਿਹੜੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਵੀ ਬਹੁਤ ਪੜ੍ਹੇ ਲਿਖੇ ਨੇ, PhD ਕੀਤੀ ਹੋਈ ਆ ਤੇ ਇਤਿਹਾਸ ਦਾ ਵੀ ਬਹੁਤ ਵੱਡਾ ਗਿਆਨ ਰੱਖਦੇ ਨੇ ਤੇ ਧਰਮ ਦਾ ਵੀ ਬਹੁਤ ਵੱਡਾ ਗਿਆਨ ਰੱਖਦੇ ਨੇ, ਤਾਂ ਹੀ ਸਾਡੇ ਜਥੇਦਾਰ ਨੇ ਇੰਨੇ ਵੱਡੇ ਅਹੁਦੇ ਤੇ ਨੇ। ਫਿਰ ਜਦੋਂ ਅਸੀਂ ਆਪਣੇ ਇਤਿਹਾਸ ਪੜ੍ਹਦੇ ਹਾਂ ਬਾਬਾ ਜੀ, ਹੈ ਨਾ, ਉੱਥੇ ਤਾਂ ਗੱਲ ਫਿਰ ਚੜ੍ਹਦੀ ਕਲਾ ਵਾਲੀ ਦਿਖਦੀ ਆ ਸਾਨੂੰ। ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਪੜ੍ਹਦੇ ਹਾਂ ਵੀ ਦੇਖੋ ਸਾਰਾ ਪਰਿਵਾਰ ਵਾਰਤਾ ਸੀ, ਹੈ ਨਾ, ਮਾਂ ਬਾਪ ਪੁੱਤ ਵਾਰਤੇ, ਫੇਰ ਵੀ ਚੜ੍ਹਦੀ ਕਲਾ ਵਾਲਾ, ਹੈ ਨਾ, ਸੰਦੇਸ਼ ਦਿੱਤਾ ਹਮੇਸ਼ਾ ਵੀ ਕੌਮ ਨੇ ਚੜ੍ਹਦੀ ਕਲਾ 'ਚ ਰਹਿਣਾ ਹੈ, ਵੀ ਪੰਥ ਵਸੇ ਮੈਂ ਉੱਜੜਾਂ, ਇਹੋ ਜਿਹੀ ਲੀਹਾਂ ਤੇ ਤੁਰੇ ਸੀਗੇ, ਹੈ ਨਾ। ਤੇ ਜਥੇਦਾਰ ਸਾਹਿਬ ਅੱਜ ਭਾਵੁਕ ਹੋ ਗਏ ਸੀ। ਸੰਦੇਸ਼ ਤਾਂ ਬਾਬਾ ਜੀ ਚੜ੍ਹਦੀ ਕਲਾ ਵਾਲਾ ਦੇਣਾ ਚਾਹੀਦਾ ਸੀ, ਬਲਟੋਆ ਤਾਂ ਸੌਦਾ ਹੀ ਕੀ ਸੀਗਾ। ਜੇ ਪਰਿਵਾਰ ਤੇ ਗੱਲ ਆ ਗਈ ਸੀ, ਜਥੇਦਾਰ ਸਾਹਿਬ ਠੋਕ ਕੇ ਕਹਿੰਦੇ ਨਾ ਵੀ ਤੂੰ ਪਰਿਵਾਰ ਵੱਲ ਅੱਖ ਤਾਂ ਕਰਕੇ ਦੇਖੀ, ਗਰਦਨ ਤੇਰੀ ਧੜ ਤੋਂ ਅਲੱਗ ਕਰ ਦਾਂਗੇ। ਕੌਮ ਤਾਂ ਫੇਰ ਵੀ ਨਾਲ ਖੜ ਜੂਗੀ, ਖੜੀ ਵੀ ਆ, ਰੋਕਿਆ ਵੀ ਹੈਗਾ ਅਸਤੀਫਾ। ਜੇ ਕੌਮ ਨੂੰ ਹੀ ਸੰਦੇਸ਼ ਦੇ ਦਿੰਦੇ, ਬਲਟੋਆ ਤਾਂ ਸੌਦਾ ਹੀ ਕੀ ਸੀਗਾ, ਵੱਡੇ ਵੱਡੇ ਥੰਬ ਗਿਰੇ ਹੋਏ ਨੇ ਕੌਮ ਨੇ। ਪਰ ਗੱਲ ਫਿਰ ਬਾਬਾ ਜੀ ਉਹ ਕੁਰਸੀਆਂ ਦੀ, ਰਾਜਨੀਤੀਆਂ ਦੀ ਆ ਜਾਂਦੀ ਆ ਨਾ, ਜਿਹੜੀ ਵਿੱਚ ਰਾਜਨੀਤੀਆਂ ਚੱਲਦੀਆਂ ਨੇ। ਤਾਂ ਹੀ ਅਸੀਂ ਕਹਿੰਦੇ ਵੀ ਸਾਡੇ ਜਥੇਦਾਰ ਤਾਂ ਜਗਤਾਰ ਹਵਾਰੇ ਹੁਣੀ ਨੇ, ਜਿਹੜੇ ਪੰਥ ਵਸੇ ਮੈਂ ਉੱਜੜਾਂ ਉਹਨਾਂ ਲੀਹਾਂ ਤੇ ਤੁਰ ਕੇ ਅੱਜ ਵੀ ਇੰਨੇ ਇੰਨੇ 30-30 ਸਾਲਾਂ ਤੋਂ ਜੇਲ੍ਹਾਂ 'ਚ ਪਏ ਨੇ, ਠੀਕ ਹੈ। ਤੇ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਹੁਣੀ, ਹੈ ਨਾ, ਜਿਹੜਾ ਆਪਣਾ ਪਰਿਵਾਰ ਦਾ ਮੋਹ ਛੱਡ ਕੇ ਸਾਰੇ ਦਾ ਸਾਰਾ ਅੱਜ ਕੌਮ ਕਰਕੇ ਪੰਥ ਪਿੱਛੇ ਜੇਲ੍ਹਾਂ 'ਚ ਪਏ ਨੇ। ਫਿਰ ਅਸੀਂ ਤਾਂ ਇਹਨਾਂ 'ਚ ਦੇਖਦੇ ਹਾਂ ਆਪਣੇ ਜਥੇਦਾਰਾਂ ਨੂੰ, ਠੀਕ ਹੈ। ਤੇ ਬਈ ਇੱਕ ਪਾਸੇ ਨੂੰ ਹੋ ਕੇ ਤੁਰਨਾ ਪੈਂਦਾ ਆ, ਦੋਨੋਂ ਪਾਸੇ ਰਾਜਨੀਤੀ ਮਿਕਸ ਕਰਕੇ ਤੁਰਦੇ ਆ ਨਾ, ਫਿਰ ਇਹੋ ਜਿਹੀ ਸਿਚੁਏਸ਼ਨ ਪੈਦਾ ਹੁੰਦੀ ਆ। ਤੇ ਕੌਮ ਤਾਂ ਨਾਲ ਆ ਹਮੇਸ਼ਾ ਹਮੇਸ਼ਾ ਹੀ, ਪਰ ਬਈ ਕੌਮ ਨੂੰ ਆ ਵੀ ਦੇਖਣਾ ਚਾਹੀਦਾ ਵੀ ਦੇਖੋ ਮੁੰਡੇ ਜੇਲ੍ਹਾਂ 'ਚ ਪਏ ਨੇ, ਹੈ ਨਾ, ਜਾਂ ਆਪਣੇ ਬੰਦੀ ਸਿੰਘ ਜੇਲ੍ਹਾਂ 'ਚ ਪਏ ਨੇ, ਵੀ ਉਹਨਾਂ ਦਾ ਵੀ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਜਦੋਂ ਕੌਮ ਤੇ ਭੀੜ ਪੈਂਦੀ ਆ, ਵੀ ਜਿਹੜੇ ਸਾਨੂੰ ਚੜ੍ਹਦੀ ਕਲਾ ਵਾਲਾ ਰਾਜ ਵਾਲਾ, ਹੈ ਨਾ, ਸੰਦੇਸ਼ ਦਿੰਦੇ ਨੇ, ਵੀ ਉਹਨਾਂ ਦਾ ਵੀ ਸਾਥ ਦੇਣਾ ਚਾਹੀਦਾ ਬਹੁਤ ਡਟ ਕੇ। ਬਾਕੀ ਨਿਮਾਣੇ ਜਿਹੇ ਬੱਚੇ ਹੈ, ਗਲਤੀ ਸ਼ਲਤੀ ਹੋ ਜਾਂਦੀ ਹੈ, ਸੰਗਤ ਮਾਫ ਹੋਗਾ, ਮਾਫ ਕਰਿਓ, ਪੰਥ ਮਾਫ ਕਰੇ, ਹੈ ਨਾ, ਕੁਝ ਵੀ ਗਲਤ ਬੋਲਿਆ ਗਿਆ ਹੋਵੇ, ਹੱਥ ਬੰਨ੍ਹ ਕੇ ਸਾਰਿਆਂ ਤੋਂ ਮਾਫੀ ਹੈ। ਸੰਗਤ ਜੀ ਪਤਾ ਹੀ ਆ ਜਿਹੜਾ ਮੁੱਦਾ ਚੱਲਦਾ ਗਿਆਨੀ ਹਰਪ੍ਰੀਤ ਸਿੰਘ ਵਾਲਾ, ਜਥੇਦਾਰ ਸਾਹਿਬ ਵਾਲਾ, ਤੇ ਜਥੇਦਾਰ ਸਾਹਿਬ ਭਾਵੁਕ ਵੀ ਹੋ ਗਏ ਸੀ, ਅਸਤੀਫੇ ਤੇ ਗੱਲ ਆ ਗਈ ਸੀ, ਪਰਿਵਾਰ ਤੇ ਗੱਲ ਆ ਗਈ ਸੀ। ਤੇ ਜਿੰਨਾ ਕੁ ਸਾਨੂੰ ਪਤਾ ਵੀ ਜਿਹੜੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਵੀ ਬਹੁਤ ਪੜ੍ਹੇ ਲਿਖੇ ਨੇ, PhD ਕੀਤੀ ਹੋਈ ਆ ਤੇ ਇਤਿਹਾਸ ਦਾ ਵੀ ਬਹੁਤ ਵੱਡਾ ਗਿਆਨ ਰੱਖਦੇ ਨੇ ਤੇ ਧਰਮ ਦਾ ਵੀ ਬਹੁਤ ਵੱਡਾ ਗਿਆਨ ਰੱਖਦੇ ਨੇ, ਤਾਂ ਹੀ ਸਾਡੇ ਜਥੇਦਾਰ ਨੇ ਇੰਨੇ ਵੱਡੇ ਅਹੁਦੇ ਤੇ ਨੇ। ਫਿਰ ਜਦੋਂ ਅਸੀਂ ਆਪਣੇ ਇਤਿਹਾਸ ਪੜ੍ਹਦੇ ਹਾਂ ਬਾਬਾ ਜੀ, ਹੈ ਨਾ, ਉੱਥੇ ਤਾਂ ਗੱਲ ਫਿਰ ਚੜ੍ਹਦੀ ਕਲਾ ਵਾਲੀ ਦਿਖਦੀ ਆ ਸਾਨੂੰ। ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਪੜ੍ਹਦੇ ਹਾਂ ਵੀ ਦੇਖੋ ਸਾਰਾ ਪਰਿਵਾਰ ਵਾਰਤਾ ਸੀ, ਹੈ ਨਾ, ਮਾਂ ਬਾਪ ਪੁੱਤ ਵਾਰਤੇ, ਫੇਰ ਵੀ ਚੜ੍ਹਦੀ ਕਲਾ ਵਾਲਾ, ਹੈ ਨਾ, ਸੰਦੇਸ਼ ਦਿੱਤਾ ਹਮੇਸ਼ਾ ਵੀ ਕੌਮ ਨੇ ਚੜ੍ਹਦੀ ਕਲਾ 'ਚ ਰਹਿਣਾ ਹੈ, ਵੀ ਪੰਥ ਵਸੇ ਮੈਂ ਉੱਜੜਾਂ, ਇਹੋ ਜਿਹੀ ਲੀਹਾਂ ਤੇ ਤੁਰੇ ਸੀਗੇ, ਹੈ ਨਾ।
ਤੇ ਜਥੇਦਾਰ ਸਾਹਿਬ ਅੱਜ ਭਾਵੁਕ ਹੋ ਗਏ ਸੀ। ਸੰਦੇਸ਼ ਤਾਂ ਬਾਬਾ ਜੀ ਚੜ੍ਹਦੀ ਕਲਾ ਵਾਲਾ ਦੇਣਾ ਚਾਹੀਦਾ ਸੀ, ਬਲਟੋਆ ਤਾਂ ਸੌਦਾ ਹੀ ਕੀ ਸੀਗਾ। ਜੇ ਪਰਿਵਾਰ ਤੇ ਗੱਲ ਆ ਗਈ ਸੀ, ਜਥੇਦਾਰ ਸਾਹਿਬ ਠੋਕ ਕੇ ਕਹਿੰਦੇ ਨਾ ਵੀ ਤੂੰ ਪਰਿਵਾਰ ਵੱਲ ਅੱਖ ਤਾਂ ਕਰਕੇ ਦੇਖੀ, ਗਰਦਨ ਤੇਰੀ ਧੜ ਤੋਂ ਅਲੱਗ ਕਰ ਦਾਂਗੇ। ਕੌਮ ਤਾਂ ਫੇਰ ਵੀ ਨਾਲ ਖੜ ਜੂਗੀ, ਖੜੀ ਵੀ ਆ, ਰੋਕਿਆ ਵੀ ਹੈਗਾ ਅਸਤੀਫਾ। ਜੇ ਕੌਮ ਨੂੰ ਹੀ ਸੰਦੇਸ਼ ਦੇ ਦਿੰਦੇ, ਬਲਟੋਆ ਤਾਂ ਸੌਦਾ ਹੀ ਕੀ ਸੀਗਾ, ਵੱਡੇ ਵੱਡੇ ਥੰਬ ਗਿਰੇ ਹੋਏ ਨੇ ਕੌਮ ਨੇ। ਪਰ ਗੱਲ ਫਿਰ ਬਾਬਾ ਜੀ ਉਹ ਕੁਰਸੀਆਂ ਦੀ, ਰਾਜਨੀਤੀਆਂ ਦੀ ਆ ਜਾਂਦੀ ਆ ਨਾ, ਜਿਹੜੀ ਵਿੱਚ ਰਾਜਨੀਤੀਆਂ ਚੱਲਦੀਆਂ ਨੇ। ਤਾਂ ਹੀ ਅਸੀਂ ਕਹਿੰਦੇ ਵੀ ਸਾਡੇ ਜਥੇਦਾਰ ਤਾਂ ਜਗਤਾਰ ਹਵਾਰੇ ਹੁਣੀ ਨੇ, ਜਿਹੜੇ ਪੰਥ ਵਸੇ ਮੈਂ ਉੱਜਣਾ ਉਹਨਾਂ ਲੀਹਾਂ ਤੇ ਤੁਰ ਕੇ ਅੱਜ ਵੀ ਇੰਨੇ ਇੰਨੇ 30 30 ਸਾਲਾਂ ਤੋਂ ਜੇਲ੍ਹਾਂ 'ਚ ਪਏ ਨੇ, ਠੀਕ ਹੈ। ਤੇ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਹੁਣੀ ਹੈ ਨਾ, ਜਿਹੜਾ ਆਪਣਾ ਪਰਿਵਾਰ ਦਾ ਮੋਹ ਛੱਡ ਕੇ ਸਾਰੇ ਦਾ ਸਾਰਾ ਅੱਜ ਕੌਮ ਕਰਕੇ ਪੰਥ ਪਿੱਛੇ ਜੇਲ੍ਹਾਂ 'ਚ ਪਏ ਨੇ। ਫਿਰ ਅਸੀਂ ਤਾਂ ਇਹਨਾਂ 'ਚ ਦੇਖਦੇ ਹਾਂ ਆਪਣੇ ਜਥੇਦਾਰਾਂ ਨੂੰ, ਠੀਕ ਹੈ। ਤੇ ਬਈ ਇੱਕ ਪਾਸੇ ਨੂੰ ਹੋ ਕੇ ਤੁਰਨਾ ਪੈਂਦਾ ਆ, ਦੋਨੋਂ ਪਾਸੇ ਰਾਜਨੀਤੀ ਮਿਕਸ ਕਰਕੇ ਤੁਰਦੇ ਆ ਨਾ, ਫਿਰ ਇਹੋ ਜਿਹੀ ਸਿਚੁਏਸ਼ਨ ਪੈਦਾ ਹੁੰਦੀ ਆ। ਤੇ ਕੌਮ ਤਾਂ ਨਾਲ ਆ ਹਮੇਸ਼ਾ ਹਮੇਸ਼ਾ ਹੀ, ਪਰ ਬਈ ਕੌਮ ਨੂੰ ਆ ਵੀ ਦੇਖਣਾ ਚਾਹੀਦਾ ਵੀ ਦੇਖੋ ਮੁੰਡੇ ਜੇਲ੍ਹਾਂ 'ਚ ਪਏ ਨੇ ਹਨਾ, ਜਾਂ ਆਪਣੇ ਬੰਦੀ ਸਿੰਘ ਜੇਲ੍ਹਾਂ 'ਚ ਪਏ ਨੇ, ਵੀ ਉਹਨਾਂ ਦਾ ਵੀ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਜਦੋਂ ਕੌਮ ਤੇ ਭੀੜ ਪੈਂਦੀ ਆ, ਵੀ ਜਿਹੜੇ ਸਾਨੂੰ ਚੜ੍ਹਦੀ ਕਲਾ ਵਾਲਾ ਰਾਜ ਵਾਲਾ ਹੈ ਨਾ ਸੰਦੇਸ਼ ਦਿੰਦੇ ਨੇ, ਵੀ ਉਹਨਾਂ ਦਾ ਵੀ ਸਾਥ ਦੇਣਾ ਚਾਹੀਦਾ ਬਹੁਤ ਡਟ ਕੇ। ਬਾਕੀ ਨਿਮਾਣੇ ਜੇ ਬੱਚੇ ਹੈ, ਗਲਤੀ ਸ਼ਲਤੀ ਹੋ ਜਾਂਦੀ ਹੈ, ਸੰਗਤ ਮਾਫ ਹੋਗਾ, ਮਾਫ ਕਰਿਓ, ਪੰਥ ਮਾਫ ਕਰੇ ਹੈ ਨਾ, ਕੁਝ ਵੀ ਗਲਤ ਬੋਲਿਆ ਗਿਆ ਹੋਵੇ, ਹੱਥ ਬੰਨ੍ਹ ਕੇ ਸਾਰਿਆਂ ਤੋਂ ਮਾਫੀ ਹੈ। ਸੰਗਤ ਜੀ ਪਤਾ ਹੀ ਆ ਜਿਹੜਾ ਮੁੱਦਾ ਚੱਲਦਾ ਗਿਆਨੀ ਹਰਪ੍ਰੀਤ ਸਿੰਘ ਵਾਲਾ, ਜਥੇਦਾਰ ਸਾਹਿਬ ਵਾਲਾ, ਤੇ ਜਥੇਦਾਰ ਸਾਹਿਬ ਭਾਵੁਕ ਵੀ ਹੋ ਗਏ ਸੀ, ਅਸਤੀਫੇ ਤੇ ਗੱਲ ਆ ਗਈ ਸੀ, ਪਰਿਵਾਰ ਤੇ ਗੱਲ ਆ ਗਈ ਸੀ। ਤੇ ਜਿੰਨਾ ਕੁ ਸਾਨੂੰ ਪਤਾ ਵੀ ਜਿਹੜੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਵੀ ਬਹੁਤ ਪੜ੍ਹੇ ਲਿਖੇ ਨੇ, PhD ਕੀਤੀ ਹੋਈ ਆ, ਤੇ ਇਤਿਹਾਸ ਦਾ ਵੀ ਬਹੁਤ ਵੱਡਾ ਗਿਆਨ ਰੱਖਦੇ ਨੇ, ਤੇ ਧਰਮ ਦਾ ਵੀ ਬਹੁਤ ਵੱਡਾ ਗਿਆਨ ਰੱਖਦੇ ਨੇ, ਤਾਂ ਹੀ ਸਾਡੇ ਜਥੇਦਾਰ ਨੇ ਇੰਨੇ ਵੱਡੇ।